ਇਹ ਗੱਲਾਂ ਵੀ ਆਪਣੇ ਆਪ 'ਚ ਮਹੱਤਵਪੂਰਨ ਹੈ ਕਿ ਅਸੀਂ ਆਪਣੇ ਹੱਕਾਂ ਦੀ, ਹਿੱਤਾਂ ਦੀ, ਸੂਬੇ ਦੀ ਰੱਖਿਆ ਕਰੀਏ, ਉਹਦੇ ਲਈ ਸਟੈਂਡ ਲਈਏ, ਰਾਜਨੀਤੀ ਵੀ ਕਰੀਏ, ਪਰ ਕਿਤੇ ਨਾ ਕਿਤੇ ਨਾਲ ਹੀ ਨਾਲ ਇਹ ਵੀ ਮਹੱਤਵਪੂਰਨ ਹੈ ਕਿ ਸਾਨੂੰ ਟੈਕਨਾਲੋਜੀ ਦੇ ਪੱਖ ਤੋਂ ਸਾਨੂੰ ਇੱਕ ਵਿਸ਼ੇਸ਼ ਕਿਸਮ ਦੇ ਵਿਗਿਆਨਕ ਆਧਾਰ ਲਿਆ ਕੇ ਵੀ ਸੋਚਣਾ ਚਾਹੀਦਾ ਹੈ।
ਇਨ੍ਹੀਂ ਦਿਨੀਂ ਪਾਣੀਆਂ ਦਾ ਮੁੱਦਾ ਵੱਡੇ ਪੱਧਰ ਉੱਤੇ ਗਰਮਾਇਆ ਹੋਇਆ ਹੈ। ਲੰਘੇ ਕੱਲ੍ਹ ਤੋਂ ਪਾਣੀਆਂ ਦੇ ਇਰਦ ਗਿਰਦ ਕਈ ਕੋਣ ਬਣੇ ਹੈ। ਪੰਜਾਬ ਸਰਕਾਰ ਵੱਲੋਂ ਅੱਜ ਸੱਦੀ ਗਈ ਵੱਖ-ਵੱਖ ਸਰਬਦਲੀ, ਕਹਿਣ ਦਾ ਭਾਵ ਕਿ ਰਾਜਸੀ ਦਲਾਂ ਦੀ ਬੈਠਕ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਗਿਆ। ਖੈਰ, ਅਕਸਰ ਹੀ ਸਾਰੀਆਂ ਰਾਜਸੀ ਦਲਾਂ ਹਮੇਸ਼ਾ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਤਤਪਰ ਰਹਿੰਦੇ ਆ। ਹੁਣ ਵੇਖਣ ਵਾਲੀ ਗੱਲ ਹੈ ਕਿ ਇਹ ਜਿਹੜਾ ਹੁਣ ਤਾਜ਼ਾ ਤਰੀਨ ਜਿਹੜਾ ਮਾਮਲਾ ਹੈ, ਉਹ ਕਿਵੇਂ ਕਿਸ ਪੱਤਨ ਲੱਗੇਗਾ। ਖੈਰ, ਅਜਿਹੇ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ SatnamSinghSandhu ਸਾਹਿਬ। ਸੋ ਸੰਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਹਾਂ, ਧੰਨਵਾਦ ਭਿੰਡਰ ਸਾਹਿਬ।
ਸੰਧੂ ਸਾਹਿਬ, ਜਿਵੇਂ ਆਪਾਂ ਜ਼ਿਕਰ ਕੀਤਾ ਹੀ ਕਿ ਪੰਜਾਬ ਦੇ ਵਿੱਚ ਪਾਣੀਆਂ ਨੂੰ ਇੰਨੀ ਦਿਨੀ ਉਬਾਲ ਹੈ ਤੇ ਇਹ ਬੜਾ ਮਸਲਾ ਡੂੰਘਾ ਹੈ, ਲੰਮੇ ਸਮੇਂ ਤੋਂ, ਸਦੀਆਂ ਤੋਂ ਖੈਰ ਇਹ ਚਰਚਾ ਹੈ ਪੰਜਾਬ ਦੀ। ਕਦੇ ਸੱਤ ਦਰਿਆ ਸੀ, ਫਿਰ ਪੰਜ ਹੋਏ, ਹੁਣ ਤਿੰਨ ਹੋਏ, ਆਖਰ ਮਾਮਲਾ ਆਣ ਕੇ ਡੈਮ ਤੇ ਖੜ ਗਿਆ, ਨੰਗਲ ਡੈਮ ਦੇ ਇਰਦ ਗਿਰਦ। ਅੱਜ ਸਰਬਦਲੀ ਬੈਠਕ ਵੀ ਹੋਈ ਹੈ। ਕਿਵੇਂ ਦੇਖਦੇ ਹਾਂ ਕਿ ਕਿਤੇ ਇਹ ਤਣ ਪੱਤਣ ਲੱਗੇਗਾ ਮਾਮਲਾ ਜਾਂ ਹਮੇਸ਼ਾ ਪਾਣੀ ਪੰਜਾਬ ਦੇ ਉੱਬਲਦੇ ਹੀ ਰਹਿਣਗੇ? ਜੀ
ਭਿੰਡਰ ਸਾਹਿਬ, ਇਹਨੂੰ ਦੋ ਤਿੰਨ ਤਰੀਕਿਆਂ ਨਾਲ ਸਮਝਿਆ ਜਾ ਸਕਦਾ। ਇੱਕ ਤਾਂ ਜਿਹੜੇ ਅੱਜ ਦੇ ਹਾਲਾਤ ਹੈ, ਅੱਜ ਦੇ ਹਾਲਾਤ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਪਾਣੀਆਂ ਨੂੰ ਸਿੰਚਾਈ ਲਈ ਘੱਟ ਤੇ ਰਾਜਨੀਤੀ ਲਈ ਵੱਧ ਵਰਤਿਆ ਜਾ ਰਿਹਾ ਹੈ, ਕਿਉਂਕਿ ਪਾਣੀ ਨੂੰ ਆਧਾਰ ਬਣਾ ਕੇ ਰਾਜਨੀਤੀ ਹੈ ਜਿਹੜੀ ਉਹ ਆਪਣੇ ਪੂਰੇ ਜੋਬਨ ਤੇ ਹੈ।
ਜੀ ਹੂੰ ਜੀ ਹੂੰ
ਉਹਦੇ ਲਈ ਵੱਖ-ਵੱਖ ਰਾਜਸੀ ਪਾਰਟੀਆਂ ਆਪੋ ਆਪਣੀ ਵੋਟਾਂ ਦੀ ਖੇਤੀ ਹੈ ਜਿਹੜੀ ਉਹ ਪਾਣੀ ਨੂੰ ਕੇਂਦਰ 'ਚ ਰੱਖ ਕੇ ਕਰਨੀਆਂ ਚਾਹੁੰਦੀਆਂ।
ਹੂੰ ਓਕੇ
ਜੇ ਥੋੜ੍ਹਾ ਜਿਹਾ ਹੋਰ ਪਿੱਛੇ ਜਾਈਏ, ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਸਤਲੁਜ ਯਮੁਨਾ ਲਿੰਕ ਨਹਿਰ, ਉਸ ਤੋਂ ਪਹਿਲਾਂ ਮਤਾ ਅਨੰਦਪੁਰ ਸਾਹਿਬ, ਪਾਣੀਆਂ ਦੀ ਫੇਰ ਵੰਡ ਬਾਰੇ ਗੱਲ ਕਰਨੀ, ਰਿਪੇਰੀਅਨ ਲਾ ਨੂੰ ਲਾਗੂ ਕਰਨਾ, ਕਦੇ ਰਾਜਸਥਾਨ ਤੋਂ ਅੰਗਰੇਜ਼ਾਂ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰਨੀ, ਜਿਹਦੇ ਵਿੱਚ ਇਹ ਕਿਹਾ ਜਾਣਾ ਕਿ ਪਾਣੀ ਪੰਜਾਬ ਦਾ ਸਰੋਤ ਹੈ ਤੇ ਪੰਜਾਬ ਨੂੰ ਉਹ ਤੋਂ ਰਾਇਲਟੀ ਮਿਲਣੀ ਚਾਹੀਦੀ ਹੈ।
ਹੂੰ
ਇਹ ਸਾਰੇ ਮਸਲੇ ਲਗਾਤਾਰ ਕਿਤੇ ਨਾ ਕਿਤੇ ਕਦੇ ਰਾਜਸੀ ਪੱਧਰ ਤੇ ਕਦੇ ਕੇਂਦਰੀ ਪੱਧਰ ਤੇ ਗੂੰਜਦੇ ਰਹੇ ਹੈ।
ਹੂੰ
ਪਰ ਜਿੱਥੋਂ ਗੱਲ ਤੁਸੀਂ ਸ਼ੁਰੂ ਕੀਤੀ ਹੈ, ਪਿਛਲੇ ਦਿਨਾਂ ਦੇ ਵਿੱਚ ਇਹ ਮਸਲਾ ਤਾਂ ਵੱਡਾ ਬਣ ਗਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਜਿਹੜਾ, ਉਸ ਦੀ ਹੌਲੀ ਹੌਲੀ ਚੌਧਰ, ਜਦੋਂ ਕਿ ਇੱਕ ਸਮੇਂ ਕਿਹਾ ਜਾਂਦਾ ਸੀ ਕਿ ਪਾਣੀ ਹੈ ਜਿਹੜਾ ਇਹ ਸਟੇਟ ਸਬਜੈਕਟ ਹੈ, ਉਸ ਦੀ ਚੌਧਰ ਹੌਲੀ ਹੌਲੀ ਕੇਂਦਰ ਸਰਕਾਰ ਨੇ ਬਾਕੀ ਬਹੁਤ ਸਾਰੀਆਂ ਚੀਜ਼ਾਂ ਦੇ ਕੇਂਦਰੀਕਰਨ ਵਾਂਗੂ ਆਪਣੇ ਹੱਥ 'ਚ ਲੈ ਲਈ।
ਹੂੰ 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 ਹੂੰ
ਹੁਣ ਮਸਲਾ ਇੱਥੇ ਬਣਿਆ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਵਿੱਚ ਗਲੋਬਲ ਵਾਰਮਿੰਗ ਨਾਲ ਜਿਹੜੀ ਸਾਡਾ ਭਾਖੜਾ ਦੇ ਮਗਰਲੇ ਪਾਸੇ ਗੋਬਿੰਦ ਸਾਗਰ ਝੀਲ ਹੈ, ਉਹਦੇ ਵਿੱਚ ਸਿਲਟਿੰਗ ਹੋਣ ਕਾਰਨ, ਜਾਂ ਆਪਾਂ ਇਹ ਕਹੀਏ ਕਿ ਬਰਸਾਤਾਂ ਉਹਨੀਆਂ ਨਾ ਪੈਣ ਕਾਰਨ, ਜਾਂ ਇਹ ਵੀ ਕਿਹਾ ਜਾ ਸਕਦਾ ਕਿ ਸਾਡੀ ਪਾਣੀ ਦੀ ਖੇਤੀ ਲਈ ਤੇ ਘਰੇਲੀ ਘਰੇਲੂ ਵਰਤੋਂ ਲਈ ਜ਼ਿਆਦਾ ਜ਼ਰੂਰਤ ਵਧਣ ਕਾਰਨ ਪਾਣੀਆਂ ਦੀ ਲੋੜ ਹੈ ਜਿਹੜੀ ਉਹ ਸਾਰੇ ਸੂਬਿਆਂ ਦੇ ਵਿੱਚ ਵੱਧ ਗਈ, ਤੇ ਇਸ ਸਥਿਤੀ ਦੇ ਵਿੱਚ ਜਿਹੜੀ ਪਾਣੀਆਂ ਦੀ ਪਹਿਲੀ ਕੀਤੀ ਹੋਈ ਵੰਡ ਸੀ ਉਸ ਤੋਂ ਵਾਧੂ ਪਾਣੀ ਦੀ ਹਮੇਸ਼ਾ ਤੋਂ ਮੰਗ ਹੁੰਦੀ ਰਹੀ, ਤੇ ਹੁਣ ਵੀ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਨੇ ਜਿੰਨਾ ਬਣਦਾ ਹਿੱਸਾ ਸੀ ਓਨਾ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਦਿੱਤਾ ਜਾਂ ਦਿੱਤਾ ਜਾ ਰਿਹਾ ਹੈ।
ਹੂੰ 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 ਜੀ ਬਿਲਕੁਲ।
ਉਹ ਕਹਿੰਦੇ ਕਿ ਸਾਨੂੰ ਥੋੜ੍ਹਾ ਵਾਧੂ ਪਾਣੀ ਹੁਣ ਚਾਹੀਦਾ।
ਹੂੰ ਜੀ।
ਪੰਜਾਬ ਇਹ ਕਹਿ ਰਿਹਾ ਹੈ ਕਿ ਸਾਡੇ ਨੱਬੇ ਪਰਸੈਂਟ ਜਿਹੜੇ ਜ਼ੋਨ ਹੈ ਉਹ ਪਹਿਲਾਂ ਹੀ ਡਾਰਕ ਜ਼ੋਨ ਦੇ ਵਿੱਚ ਆ ਚੁੱਕੇ ਹੈ।
ਹੂੰ
ਧਰਤੀ ਹੇਠਲਾ ਪਾਣੀ ਹੈ ਜਿਹੜਾ ਸਾਡਾ ਉਹ ਜਾਂ ਗੰਧਲਾ ਹੋ ਗਿਆ ਜਾਂ ਇੰਨਾ ਜ਼ਿਆਦਾ ਡੂੰਘਾ ਹੋ ਗਿਆ ਕਿ ਉਸ ਨੂੰ ਹੁਣ ਵਰਤੋਂ ਵਿੱਚ ਲਿਆਉਣਾ ਕਾਫੀ ਮੁਸ਼ਕਲ ਹੋ ਗਿਆ।
ਹੂੰ
ਤੇ ਨਾਲ ਹੀ ਆਮ ਆਦਮੀ ਸਰਕਾਰ ਨੇ ਇੱਕ ਵਾਅਦਾ ਵੀ ਕੀਤਾ ਸੀ ਤੇ ਉਸ ਤੇ ਕੰਮ ਵੀ ਕੀਤਾ ਕਿ ਅਸੀਂ ਪਾਣੀ ਨੂੰ ਟੇਲ ਤੱਕ, ਅੰਤਮ ਕਿਸਾਨ ਤੱਕ ਪਹੁੰਚਾਵਾਂਗੇ, ਇਰੀਗੇਸ਼ਨ ਨੂੰ ਅਸੀਂ ਜਿਹੜੀ ਨਹਿਰੀ ਪਾਣੀ ਤੇ ਥੋੜ੍ਹਾ ਜਿਹਾ ਡਿਪੈਂਡ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ
ਇਸ ਸਾਰੇ ਮਸਲੇ ਦੇ ਵਿੱਚ ਇੱਕ ਪਾਸੇ ਪਾਣੀ ਘਟਿਆ, ਦੂਸਰੇ ਪਾਸੇ ਪਾਣੀ ਦੀ ਮੰਗ ਵਧਾਈ ਗਈ, ਤੀਸਰੇ ਪਾਸੇ ਰਾਜਨੀਤੀ ਕਰਕੇ ਪੰਜਾਬ ਦੀ ਬਾਂਹ ਮਰੋੜਨ ਦੀ ਗੱਲ ਕੀਤੀ ਗਈ। ਇਹਨਾਂ ਸਾਰੇ ਮਸਲਿਆਂ ਦੇ ਵਿੱਚੋਂ ਲਾ ਪਾ ਕੇ ਨਿਕਲ ਇਹ ਰਿਹਾ ਹੈ ਕਿ ਹਰ ਰਾਜਨੀਤਿਕ ਪਾਰਟੀ ਕਦੇ ਉਹ ਆਪਣੀ ਜਿਹੜੀ ਲੋਕਲ ਪੋਲਿਟਿਕਸ ਹੁੰਦੀ ਹੈ ਉਸ ਕਰਕੇ, ਕਦੇ ਕੇਂਦਰੀ ਪੋਲਿਟਿਕਸ ਕਰਕੇ ਇਹਨਾਂ ਮਸਲਿਆਂ ਨੂੰ ਸੁਲਝਾ ਨਹੀਂ ਰਹੀ।
ਹੂੰ
ਇੱਕ ਜ਼ਮਾਨਾ ਸੀ ਜਦੋਂ AKAli DAL ਦੀ ਸਰਕਾਰ ਸੀ, ਉਦੋਂ ਕੇਂਦਰ ਦੇ ਵਿੱਚ ਵੀ BJP ਸੀ, ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨਾਲ ਮਿਲੀ ਜੁਲੀ AKAli DAL ਦੀ ਸਰਕਾਰ ਸੀ।
ਜੀ।
ਉਦੋਂ ਲੱਗਦਾ ਸੀ ਕਿ SYL ਦਾ ਮਸਲਾ ਕਿਸੇ ਤਨ ਪੱਤਨ ਲੱਗੂਗਾ, ਪਰ ਨਹੀਂ ਲੱਗਿਆ।
ਹੂੰ
ਇਸ ਲਈ ਪਾਣੀ ਨੂੰ ਲੈ ਕੇ ਹਮੇਸ਼ਾ ਤੋਂ ਵਿਵਾਦ ਹੈ ਜਿਹੜਾ ਉਹ ਚੱਲਦਾ ਰਿਹਾ। ਹੁਣ ਇਹ ਇੱਕ ਕਿਸਮ ਦਾ ਨੈਰੇਟਿਵ ਜਾਂ ਕਹਾਣੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਵੇਂ ਹਰਿਆਣਾ ਕੋਲ ਪੀਣ ਲਈ ਪਾਣੀ ਨਹੀਂ ਤੇ ਪੰਜਾਬ ਉਸ ਨੂੰ ਪੀਣ ਲਈ ਪਾਣੀ ਵੀ ਨਹੀਂ ਦਿੱਤਾ ਦੇ ਰਿਹਾ।
ਦੇ ਦਿਆ।
ਇਹਦੇ ਵਿੱਚ ਪੰਜਾਬ ਦੇ ਜਿਹੜੇ ਬਹੁਤ ਸਾਰੇ ਲੋਕ ਹੈ ਉਹ ਇਹ ਸਮਝ ਰਹੇ ਆ ਕਿ ਸਾਡੇ ਖਿਲਾਫ ਪਾਣੀ ਨੂੰ ਇੱਕ ਟੂਲ ਵਜੋਂ ਵਰਤਿਆ ਜਾ ਰਿਹਾ ਹੈ।
ਹੂੰ
ਜਿੱਥੇ ਅੱਜ ਆਪਾਂ ਗੱਲ ਕੀਤੀ ਹੈ ਕਿ ਸਰਬਦਲੀ ਮੀਟਿੰਗ ਹੋਈ ਹੈ, ਉਹਦੇ ਨਾਲ ਹੀ ਜਿਹੜੀ ਵੱਡੀ ਧਿਰ ਪਾਣੀ ਨਾਲ ਇਫੈਕਟ ਹੋਣੀ ਹੈ ਉਹ ਕਿਸਾਨ ਹੈ।
ਹੂੰ ਜੀ।
ਕਿਸਾਨ ਹੈ ਜਿਹੜੇ ਉਹ ਕਿਤੇ ਨਾ ਕਿਤੇ ਕੇਂਦਰੀ ਸਰਕਾਰ ਨਾਲ ਤੇ ਰਾਜ ਸਰਕਾਰ ਦੋਵਾਂ ਨਾਲ ਨਾਰਾਜ਼ ਚੱਲ ਰਹੇ ਅੱਜ ਕੱਲ੍ਹ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ, ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡਾ ਮਸਲਾ, ਤੁਹਾਡਾ ਪਾਣੀ ਬਾਰੇ ਕੀ ਖਿਆਲ ਹੈ, ਤਾਂ ਉਹਨਾਂ ਨੇ ਵੀ ਇਹੀ ਤਰਕ ਦਿੱਤਾ ਕਿ ਅਸੀਂ ਇਹਨਾਂ ਨੂੰ ਪਹਿਲਾਂ ਕਿਹਾ ਸੀ, ਜਦੋਂ ਇਹਨਾਂ ਦੇ ਹੱਥ ਦੇ ਵਿੱਚੋਂ ਜਿਹੜਾ ਸਤਲੁਜ ਦਰਿਆ ਜਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਚੌਧਰ ਖੁੱਸ ਰਹੀ ਸੀ ਤਾਂ ਉਦੋਂ ਇਹਨਾਂ ਨੇ ਧਿਆਨ ਨਹੀਂ ਦਿੱਤਾ। ਜਦੋਂ ਹੁਣ ਸਾਰਾ ਕੁਝ ਖੁੱਸ ਗਿਆ ਤਾਂ ਹੁਣ ਇਹ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਕੀ ਕਰੀਏ। ਇੱਕ ਹੋਰ ਇੰਪੋਰਟੈਂਟ ਗੱਲ ਇਸੇ ਸਵਾਲ ਨਾਲ ਜੁੜੀ ਹੋਈ ਹੈ, ਕਿਧਰੇ ਨਾ ਕਿਧਰੇ ਕੁਝ ਨੇਤਾਵਾਂ ਨੇ ਇੱਕ ਪੁਰਾਣੇ ਕਾਨੂੰਨ ਦਾ ਵੀ ਹਵਾਲਾ ਦਿੱਤਾ ਕਿ ਜਿਹੜੇ ਵੀ ਪਾਣੀ ਨਾਲ ਸੰਬੰਧਿਤ ਕਾਨੂੰਨ ਬਣਾਏ ਜਾਂਦੇ ਹੈ, ਕਾਨੂੰਨੀ ਤੌਰ ਤੇ ਪੱਚੀ ਸਾਲ ਬਾਅਦ ਉਹਨਾਂ ਦਾ ਰਿਵਿਊ ਕਰਨਾ ਬਣਦਾ ਹੈ।
ਹੂੰ ਜੀ ਜੀ ਜੀ।
ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਹੁਣ ਬਹੁਤ ਸਾਰੇ ਮਸਲੇ ਇਕੱਠੇ ਹੋ ਗਏ, ਕਿ ਹੁਣ ਪੱਚੀ ਸਾਲ ਬਾਅਦ ਉਹ ਰਿਵਿਊ ਕੀਤਾ ਜਾਊਗਾ ਜਾਂ ਜਿਹੜਾ ਪਹਿਲੇ ਕੈਪਟਨ ਦੀ ਸਰਕਾਰ ਵੇਲੇ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟ ਹੈ ਉਹ ਲਾਗੂ ਰਹੂਗਾ, ਕੀ ਪਾਣੀ ਹੁਣ ਬੰਦ ਹੋਊਗਾ?
ਹੂੰ ਹੂੰ ਹੂੰ
ਕੀ ਕੇਂਦਰ ਸਰਕਾਰ ਪਾਣੀ ਬੰਦ ਕਰਨ ਤੇ, ਘੱਟ ਕਰਨ ਤੇ ਜਾਂ ਵਰਤੋਂਯੋਗ ਬਣਾਉਣ ਦੇ ਉੱਪਰ ਕੀ ਫੈਸਲਾ ਲਊਗੀ? ਇਹ ਬਹੁਤ ਸਾਰੇ ਮੁੱਦੇ ਹੈ ਜਿਹੜਿਆਂ ਤੇ ਰਾਜਨੀਤੀ ਚੱਲ ਰਹੀ ਹੈ। ਪੰਜਾਬ ਦੀਆਂ ਸਾਰੀਆਂ ਪਾਰਟੀਆਂ ਕਹਿੰਦੀਆਂ ਅਸੀਂ ਪੰਜਾਬ ਨਾਲ ਹੈ, ਹਰਿਆਣੇ ਦੀਆਂ ਸਾਰੀਆਂ ਪਾਰਟੀਆਂ ਕਹਿੰਦੀਆਂ ਅਸੀਂ ਹਰਿਆਣੇ ਨਾਲ ਹੈ। ਹੁਣ ਇਹਦਾ ਕੀ ਹੱਲ ਨਿਕਲਦਾ ਹੈ, ਕਿਵੇਂ ਨਿਕਲਦਾ ਹੈ, ਇਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਹੀ ਕੁਝ ਕਿਹਾ ਜਾ ਸਕਦਾ।
ਹੂੰ ਹੂੰ ਬਿਲਕੁਲ, ਹੱਲ ਤਾਂ ਖੈਰ ਪੰਜਾਬ ਸਰਕਾਰ ਨੇ ਅੱਜ ਦੀ ਸਰਬਦਲੀ ਬੈਠਕ ਦੇ ਵਿੱਚ ਵੀ ਫੈਸਲਾ ਹੋ ਗਿਆ। ਇਸ ਤੋਂ ਪਹਿਲਾਂ ਪੰਜਾਬ ਗੌਰਮੈਂਟ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਹੋਇਆ ਕਿ ਸੋਮਵਾਰ ਨੂੰ ਜਿਹੜਾ ਇਸ ਮਾਮਲੇ ਉੱਤੇ ਵਿਸ਼ੇਸ਼ ਸੈਸ਼ਨ ਸੱਦਣ ਦਾ, ਇਜਲਾਸ ਸੱਦਣ ਦਾ।
ਹੂੰ ਬਿਲਕੁਲ।
ਖੈਰ ਉਹਦੇ ਵਿੱਚ ਪੰਜਾਬ ਸਰਕਾਰ ਆਪਣੀ ਜਿਹੜੀ ਹੈ ਪੂਰੀ ਗਰਾਊਂਡ ਪੱਧਰ ਉੱਤੇ ਜਿਹੜੀ ਹੈ ਰੂਪਰੇਖਾ ਤਿਆਰ ਕਰਕੇ ਫਿਰ ਅੱਗੇ ਮਾਮਲੇ ਨੂੰ ਲਿਜਾ ਸਕਦਾ ਹੈ। ਇੱਕ ਚਰਚਾ ਇਹ ਆਈ ਕਿ ਸਾਰੇ ਮਾਮਲੇ ਸੰਬੰਧੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਿਆ ਜਾਵੇ। ਖੈਰ ਕੇਂਦਰ ਦੇ ਸਾਰਾ ਮਾਮਲਾ ਪਹਿਲਾਂ ਹੀ ਨੋਟਿਸ ਦੇ ਵਿੱਚ ਹੈ। ਕੱਲ੍ਹ ਜਦੋਂ ਪੰਜਾਬ ਨੇ ਬੀਬੀਐਮਬੀ ਦਾ ਜਿਹੜਾ ਵਾਧੂ ਪਾਣੀ ਹਰਿਆਣਾ ਨੂੰ ਜਾਣਾ ਸੀ ਉਹ ਰੋਕ ਲਿਆ, ਡਾਂਗ ਦੇ ਜ਼ੋਰ ਨਾਲ ਆਪਾਂ ਜੇਕਰ ਕਹਿ ਲਈਏ। ਤੇ ਖੈਰ ਕੱਲ੍ਹ ਤੋਂ ਲੈ ਕੇ ਅੱਜ ਤੱਕ ਉਹ ਪਾਣੀ ਰੋਕਿਆ ਹੋਇਆ, ਥੰਮਿਆ ਹੋਇਆ। ਹਰਿਆਣਾ ਵੀ ਕਈ ਤਰ੍ਹਾਂ ਦੇ ਤਰਕ ਦੇ ਰਿਹਾ ਹੈ। ਸਵਾਲ ਇਹਦੇ 'ਚੋਂ ਇਹ ਹੈ ਕਿ ਮਾਮਲਾ ਫਿਰ ਕੇਂਦਰ ਕੋਲ ਜੇ ਜਾਏਗਾ ਤਾਂ ਫਿਰ ਜੇਕਰ ਤਿੰਨ ਤਰੀ ਦੇ ਵਿੱਚ ਕੇਂਦਰ ਸਟੈਂਡ ਲੈਂਦਾ ਤਾਂ ਪੰਜਾਬ ਕਿੱਥੇ ਖੜਾ ਹੋਏਗਾ? ਇਸ ਤੋਂ ਪਹਿਲਾਂ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਬੀਬੀਐਮਬੀ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੀ ਪਿਛਲੇ ਸਮੇਂ ਇੱਕ ਢਿੱਲ ਰਹੀ ਪ੍ਰਬੰਧਕੀ ਪੱਧਰ ਦੀ, ਜਿਹਦੇ ਵਿੱਚ ਵੀ ਤਕਨੀਕੀ ਪੱਖੋਂ ਪੰਜਾਬ ਕਈ ਵਾਰ ਕਿਤੇ ਨਾ ਕਿਤੇ ਝੂਠਾ ਪੈ ਸਕਦਾ। ਉਹ ਗੱਲ ਵੱਖਰੀ ਹੈ ਕਿ ਪੰਜਾਬ ਦਾ ਇਹ ਹੱਕ ਹੈ ਕਿ ਇਹ ਰਿਪੇਰੀਅਨ ਜਿਹੜਾ ਹੈ ਸਿਧਾਂਤ ਉਹਦੇ ਇਵਜ਼ ਵੀ ਤੇ ਉੱਦਾਂ ਵੀ ਜਿਹੜੀ ਹੈ ਮਲਕੀਤੀ ਮਲਕੀਅਤ ਪੱਖੋਂ ਵੀ ਜਿਹੜਾ ਬੀਬੀਐਮਬੀ ਦਾ ਘੇਰਾ ਜਾਂ ਕਹਿ ਲਈਏ ਕਿ ਡੈਮ ਇਹ ਪੰਜਾਬ ਦੇ ਵਿੱਚ ਪੈਂਦਾ। ਹੁਣ ਅਗਲੇ ਸਮੇਂ ਇਹ ਜਿਹੜਾ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਸੋਮਵਾਰ ਨੂੰ, ਕਿਵੇਂ ਇਹਦੇ ਵਿੱਚ ਪੰਜਾਬ ਪੰਜਾਬ ਨੇ ਤਾਂ ਅੱਜ ਹੀ ਸਟੈਂਡ ਲੈ ਲਿਆ, ਸਾਰੀਆਂ ਰਾਜਸੀ ਧਿਰਾਂ ਨੇ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ। ਵੱਡੀ ਗੱਲ ਹੈ ਕਿ ਜਿਹੜੀ ਹੈ ਸੈਂਟਰ ਦੇ ਵਿੱਚ ਸੱਤਾ ਧਿਰ ਭਾਰਤੀ ਜਨਤਾ ਪਾਰਟੀ, ਉਹਦੇ ਆਗੂ ਸੁਨੀਲ ਜਾਖੜ ਨੇ ਵੀ ਅੱਜ ਪੰਜਾਬ ਦੇ ਹੱਕ ਦੇ ਵਿੱਚ ਸਟੈਂਡ ਲਿਆ ਆਪਣਾ। ਉਹਨਾਂ ਨੇ ਬਕਾਇਦਾ ਜ਼ਾਹਰਾ ਤੌਰ ਤੇ ਕਿਹਾ ਕਿ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ। ਕੀ ਦੇਖਦੇ ਹਾਂ ਕਿ ਵਿਸ਼ੇਸ਼ ਸੈਸ਼ਨ ਦੇ ਵਿੱਚੋਂ ਕੀ ਆਪਾਂ ਲੱਭਾਂਗੇ ਜਿਹੜਾ ਜਿਹਦੇ ਨਾਲ ਕੇਂਦਰ ਤੱਕ ਗੱਲ ਪੰਜਾਬ ਦੀ ਉਸ ਕਦਰ ਜਾਏ ਕਿ ਕੇਂਦਰ ਵਿਚਾਰੇ ਜਾਂ ਸੋਚੇ ਕਿ ਪੰਜਾਬ ਸੱਚਾ ਕਲਪ ਰਿਹਾ? ਜੀ
ਦੇਖੋ, ਇੱਕ ਗੱਲ ਤਾਂ ਜਿਹੜੀ ਸਵਾਲ 'ਚ ਆਈ ਹੈ ਕਿ ਪੰਜਾਬ ਸ਼ਾਇਦ ਕਿਤੇ ਝੂਠਾ ਪੈ ਗਿਆ, ਇਹ ਨਹੀਂ ਹੈ।
ਹੂੰ ਜੀ
ਉਹ ਇਸ ਕਰਕੇ ਨਹੀਂ ਹੈ ਕਿ ਜਿੰਨਾ ਪਾਣੀ ਹਮੇਸ਼ਾ ਤੋਂ ਦਿੱਤਾ ਜਾਂਦਾ ਰਿਹਾ, ਓਨਾ ਪਾਣੀ ਹਰਿਆਣਾ ਆਪਣੇ ਹਿੱਸੇ ਦਾ ਲੈ ਵੀ ਰਿਹਾ ਤੇ ਉਹਨੂੰ ਦਿੱਤਾ ਵੀ ਜਾ ਚੁੱਕਿਆ।
ਹੂੰ
ਦੂਸਰੀ ਗੱਲ ਕਿ ਹੁਣ ਫਿਰ ਜੇ ਦਿੱਤਾ ਜਾ ਰਿਹਾ ਤਾਂ ਅੱਗੇ ਮਸਲਾ ਕੀ ਹੈ? ਉਹ ਕਹਿੰਦੇ ਜੀ ਸਾਨੂੰ ਵਾਧੂ ਜ਼ਰੂਰਤ ਹੈ, ਸਾਨੂੰ ਹੋਰ ਪਾਣੀ ਦਿਓ।
ਇਹ ਉਹਨਾਂ ਦੀ ਮੰਗ ਹੈ।
ਜੀ।
ਪੰਜਾਬ ਕਹਿ ਰਿਹਾ ਕਿ ਸਾਡੇ ਕੋਲੇ ਹੋਰ ਵਾਧੂ ਦੇਣ ਲਈ ਪਾਣੀ ਨਹੀਂ ਹੈ, ਕਿਉਂਕਿ ਪਾਣੀ ਸਾਡੇ ਕੋਲੇ ਪਹਿਲਾਂ ਹੀ ਘੱਟ ਹੈ, ਸਾਡੀ ਆਪਣੀ ਜ਼ਮੀਨ ਹੈ ਜਿਹੜੀ ਉਹ ਖੁਸ਼ਕੀ ਵੱਲ ਜਾ ਰਹੀ ਹੈ। ਇਹ ਤਾਂ ਹਕੀਕਤ ਹੈ।
ਹੂੰ।
ਦੂਸਰੀ ਗੱਲ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਜਿਹਨੇ ਪਾਣੀ ਦੀ ਜਾਂ ਬਿਜਲੀ ਦੀ ਵੰਡ ਕਰਨੀ ਹੈ ਜਾਂ ਪ੍ਰਬੰਧਕੀ ਮਸਲੇ ਜਿਹਦੇ ਕੋਲੇ ਜਾਣੇ ਹੈ, ਉਹਨੂੰ ਕੌਣ-ਕੌਣ ਦੇਖਦਾ? ਉਹਦੇ ਵਿੱਚ ਕੁਝ ਮੈਂਬਰ ਹੈ ਜਿਹੜੇ ਉਹ ਪੰਜਾਬ ਦੇ, ਪੰਜਾਬ ਨਾਲ ਲੱਗਦੇ ਬਾਕੀ ਸੂਬੇ, ਰਾਜਸਥਾਨ ਦੇ, ਹਰਿਆਣਾ ਦੇ ਤੇ ਪ੍ਰਮੁੱਖ ਤੌਰ ਤੇ ਕੇਂਦਰ ਸਰਕਾਰ ਦੇ ਹੈ। ਹੁਣ ਜੇ ਉੱਥੇ ਬੈਠ ਕੇ ਕੋਈ ਫੈਸਲਾ ਹੋਊਗਾ, ਉੱਥੇ ਇੱਕ ਧਿਰ ਕੇਂਦਰ ਹੈ ਭਾਰਤੀ ਜਨਤਾ ਪਾਰਟੀ ਦੀ, ਦੂਜੀ ਧਿਰ ਹਰਿਆਣਾ ਹੈ ਭਾਰਤੀ ਜਨਤਾ ਪਾਰਟੀ ਦੀ, ਤੀਜੀ ਧਿਰ ਰਾਜਸਥਾਨ ਹੈ ਭਾਰਤੀ ਜਨਤਾ ਪਾਰਟੀ ਦੀ। ਪੰਜਾਬ ਦੀ ਜੇ ਪੋਲੀਟੀਕਲੀ ਗੱਲ ਕਰੀਏ, ਪੰਜਾਬ ਸਰਕਾਰ 'ਚ ਆਮ ਆਦਮੀ ਪਾਰਟੀ। ਜੇ ਤੁਸੀਂ ਪਹਿਲਾਂ ਹੀ ਉੱਥੇ ਚੌਥੇ ਹਿੱਸੇ ਤੇ ਹੋ ਤਾਂ ਫੈਸਲਾ ਕੀ ਹੋਊਗਾ, ਇਹਦੇ ਬਾਰੇ ਕਹਿਣ ਦੀ ਜਾਂ ਦੱਸਣ ਦੀ ਲੋੜ ਨਹੀਂ ਹੈ।
ਜੀ।
ਨੰਬਰ ਦੋ, ਜਿਹੜਾ ਕੇਂਦਰ ਦੇ ਵਿੱਚ ਪਾਣੀਆਂ ਦੇ ਮਸਲੇ ਨੂੰ ਦੇਖਣ ਵਾਲਾ ਵਿਅਕਤੀ ਹੈ, ਉਹ ਹਰਿਆਣੇ ਦਾ ਹੀ ਪਹਿਲਾ ਮੁੱਖ ਮੰਤਰੀ ਹੈ।
ਹੂੰ।
ਇਸ ਕਰਕੇ ਕਿਤੇ ਇਹ ਸੰਭਵ ਹੋ ਸਕਦਾ ਹੈ ਕਿ ਕੋਈ ਉਹ ਐਸਾ ਫੈਸਲਾ ਕੇਂਦਰ ਵੱਲੋਂ ਕਰਵਾ ਦੇ ਜਿਹੜਾ ਹਰਿਆਣੇ ਦੇ ਹੱਕ ਦੇ ਵਿੱਚ ਨਾ ਹੋਵੇ।
ਹੂੰ।
ਇਸ ਲਈ ਹੁਣ ਹਾਲਾਤ ਇਹ ਬਣੇ ਹੋਏ ਹੈ ਕਿ ਸਾਰੇ ਦੇ ਸਾਰੇ ਵਿਅਕਤੀ ਮੂਲ ਮਸਲੇ ਨੂੰ ਸਮਝੇ ਤੋਂ ਬਿਨਾਂ ਵੱਧ ਤੋਂ ਵੱਧ ਉੱਚੀ ਸੁਰ ਦੇ ਵਿੱਚ ਵੱਡੀ ਰਾਜਨੀਤੀ ਕਰਨ ਵੱਲ ਲੱਗੇ ਹੋਏ ਹੈ।
ਹੂੰ।
ਇਹਦਾ ਹੁਣ ਮਸਲੇ ਦਾ ਹੱਲ ਕੀ ਹੋਵੇ? ਇੱਕ ਤਾਂ ਹੱਲ ਇਹਦਾ ਰਾਜਨੀਤਿਕ ਹੈ, ਦੂਸਰਾ ਹੱਲ ਇਹਦਾ ਵਿਹਾਰਕ ਹੈ।
ਹੂੰ।
ਰਾਜਨੀਤਿਕ ਹੱਲ ਤਾਂ ਸਾਰੀਆਂ ਪਾਰਟੀਆਂ ਸੈਸ਼ਨ ਬੁਲਾਉਣ, ਉਹ ਪਾਰਟੀਆਂ ਬੈਠ ਕੇ ਮੀਟਿੰਗ ਕਰਨ, ਵੰਡ ਨੂੰ ਦੁਬਾਰਾ ਖੋਲ੍ਹਣ, ਕਾਨੂੰਨੀ ਰਾਏ ਲੈਣ, ਕੇਸ ਕਰਨ, ਇਹ ਹੋ ਗਿਆ ਕਾਨੂੰਨੀ ਪੱਖ।
ਹੂੰ।
ਦੂਜਾ ਜਿਹੜਾ ਵਿਹਾਰਕ ਪੱਖ ਹੈ, ਅੱਜ ਤੋਂ ਦੋ ਜਾਂ ਤਿੰਨ ਮਹੀਨਿਆਂ ਨੂੰ ਪੰਜਾਬ ਦੇ ਵਿੱਚ ਜਦੋਂ ਬਰਸਾਤਾਂ ਪਈਆਂ ਤਾਂ ਜਿਹੜਾ ਘੱਗਰ ਦਰਿਆ ਹੈ ਇਹ ਭਰ ਕੇ ਵਗਦਾ ਹੈ ਤੇ ਪੰਜਾਬ ਦਾ ਤੀਜਾ ਹਿੱਸਾ ਉਹਦੇ ਹੜ੍ਹ ਦੀ ਮਾਰ ਦੇ ਵਿੱਚ ਆ ਜਾਂਦਾ ਹੈ।
ਹੂੰ।
ਕੀ ਕਦੇ ਸਾਡੀਆਂ ਦੋਵੇਂ ਸਰਕਾਰਾਂ ਨੇ, ਅਸੀਂ ਕਿਸੇ ਇੱਕ ਸਰਕਾਰ ਦਾ ਪੱਖ ਨਹੀਂ ਲੈਂਦੇ, ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਨੇ ਕਦੇ ਸੋਚਿਆ ਵੀ ਘੱਗਰ ਦਰਿਆ ਦੇ ਪਾਣੀ ਨੂੰ ਬੰਨ੍ਹ ਮਾਰ ਕੇ ਅਸੀਂ ਛੋਟੇ-ਛੋਟੇ ਚਾਰ ਡੈਮ ਬਣਾ ਲਈਏ, ਲੋੜ ਸਮੇਂ ਪਾਣੀ ਨੂੰ ਵਰਤਿਆ ਜਾ ਸਕੇ? ਨੰਬਰ ਦੋ, ਕੀ ਕਦੇ ਸਾਡੀਆਂ ਸਰਕਾਰਾਂ ਨੇ ਇਜ਼ਰਾਈਲ ਦੇ ਵਿੱਚ ਸਾਰਾ ਮਾਰੂਥਲ ਦਾ ਇਲਾਕਾ ਹੈ, ਡਰਿਪ ਇਰੀਗੇਸ਼ਨ ਨਾਲ ਤੇ ਉਹਨਾਂ ਨੇ ਫਾਊਂਟੇਨ ਇਰੀਗੇਸ਼ਨ ਦੇ ਨਾਲ ਆਪਣੇ ਮਸਲੇ ਹੱਲ ਕੀਤੇ ਹੈ। ਸਾਡੇ ਡਾਂਗ ਦੇ ਜ਼ੋਰ ਨਾਲ ਮਸਲੇ ਹੱਲ ਕਰ ਰਹੇ ਹਾਂ, ਟੈਕਨਾਲੋਜੀ ਦੇ ਜ਼ੋਰ ਨਾਲ ਨਹੀਂ ਕਰਨਾ ਚਾਹੁੰਦੇ। ਅਸੀਂ ਗੱਲ ਕਰ ਰਹੇ ਸੀ ਟੈਕਨਾਲੋਜੀ ਦੀ ਕਿ ਟੈਕਨਾਲੋਜੀ ਦੀ ਹੈਲਪ ਨਾਲ ਬਹੁਤ ਸਾਰੇ ਬਾਹਰਲੇ ਮੁਲਕ ਹੈ ਜਿਹੜੇ ਉਹ ਆਪਣੀ ਖੇਤੀ ਨੂੰ ਅਗਲੇ ਪੱਧਰ ਤੇ ਲਿਜਾ ਰਹੇ ਹੈ।
ਹੂੰ।
ਸਾਡੀ ਲੜਾਈ ਹੈ ਜਿਹੜੀ ਉਹ ਰਾਜਨੀਤੀ ਤੇ ਜ਼ਿਆਦਾ ਕੇਂਦਰਿਤ ਹੋ ਰਹੀ ਹੈ। ਮੈਨੂੰ ਇਹ ਲੱਗਦਾ ਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਪਾਣੀ ਦੇਵਾਂਗੇ, ਪਾਣੀ ਨਹੀਂ ਦੇਵਾਂਗੇ, ਪਾਣੀ ਲੈ ਕੇ ਛੱਡਾਂਗੇ, ਪਾਣੀ ਦੇ ਲਈ ਅਸੀਂ ਖੂਨ ਵਹਾ ਸਕਦੇ ਹਾਂ, ਇਹੋ ਜਿਹੇ ਨਾਅਰਿਆਂ ਤੇ ਜ਼ਿਆਦਾ ਜ਼ੋਰ ਹੈ। ਮੈਨੂੰ ਇਹ ਲੱਗਦਾ ਕਿ ਇਹ ਗੱਲਾਂ ਵੀ ਆਪਣੇ ਆਪ 'ਚ ਮਹੱਤਵਪੂਰਨ ਹੈ ਕਿ ਅਸੀਂ ਆਪਣੇ ਹੱਕਾਂ ਦੀ, ਹਿੱਤਾਂ ਦੀ, ਸੂਬੇ ਦੀ ਰੱਖਿਆ ਕਰੀਏ, ਉਹਦੇ ਲਈ ਸਟੈਂਡ ਲਈਏ, ਰਾਜਨੀਤੀ ਵੀ ਕਰੀਏ, ਪਰ ਕਿਤੇ ਨਾ ਕਿਤੇ ਨਾਲ ਹੀ ਨਾਲ ਇਹ ਵੀ ਮਹੱਤਵਪੂਰਨ ਹੈ ਕਿ ਸਾਨੂੰ ਟੈਕਨਾਲੋਜੀ ਦੇ ਪੱਖ ਤੋਂ ਸਾਨੂੰ ਇੱਕ ਵਿਸ਼ੇਸ਼ ਕਿਸਮ ਦੇ ਵਿਗਿਆਨ ਕਿ ਅਸੀਂ ਕਿਸ ਪ੍ਰਕਾਰ ਜਿਹੜਾ ਪਾਣੀ ਹੈ ਉਸ ਨੂੰ ਵਧੀਆ ਤਰੀਕੇ ਨਾਲ ਥੋੜ੍ਹੇ ਪਾਣੀ ਨਾਲ ਵਧੇਰੇ ਵਰਤੋਂ ਕਰ ਸਕਦੇ ਹਾਂ। ਦੂਸਰੀ ਗੱਲ, ਜਦੋਂ ਹਰਿਆਣੇ ਤੇ ਪੰਜਾਬ ਨੂੰ ਅਸੀਂ ਲਕੀਰ ਕੱਢ ਕੇ ਵੰਡ ਕੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਹਰਿਆਣਾ ਵੀ ਕਿਸੇ ਸਮੇਂ ਪੰਜਾਬ ਹੀ ਸੀ। ਉਹਦੇ ਵੀ ਵੱਡੀ ਪੱਧਰ 'ਤੇ ਜਿਹੜੇ ਉੱਥੇ ਲੋਕ ਬੈਠੇ ਆ, ਉਹ ਵੀ ਪੰਜਾਬੀ ਹੈ। ਜੇ ਹੋਰ ਮੈਂ ਸਪਸ਼ਟ ਸ਼ਬਦਾਂ 'ਚ ਕਹਾਂ ਕਿ ਉੱਥੇ ਵੀ ਖੇਤੀ ਕਰ ਵਧੇਰੇ ਸਿੱਖ ਹੀ ਹੈ।
ਹੂੰ
ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹ ਮਸਲਾ ਰਾਜਨੀਤੀ ਕਰਨ ਲਈ ਤਾਂ ਠੀਕ ਹੈ, ਪਰ ਇਹ ਮਸਲਾ ਜਿਹੜਾ ਵੰਡੀਆਂ ਪਾਉਣ ਲਈ ਬਿਲਕੁਲ ਵੀ ਠੀਕ ਨਹੀਂ ਹੈ। ਇਸ ਲਈ ਰਾਜਨੀਤਿਕ ਹੱਲ ਆਪਣੀ ਥਾਂ 'ਤੇ ਹੈ, ਉਹਦੇ ਲਈ ਸਾਡੇ ਜਿਹੜੇ ਸਾਰੇ ਵਿਅਕਤੀ ਹੈ, ਜਿਹੜੇ ਸਾਡੇ ਜਿਨ੍ਹਾਂ ਦੀ ਜ਼ਿੰਮੇਵਾਰੀ ਰਾਜਨੀਤੀ ਕਰਨ ਦੀ ਹੈ, ਉਹ ਲੱਗੇ ਹੋਏ ਹੈ। ਨਾਲ ਹੀ ਨਾਲ ਇਹਦੇ ਜਿਹੜੇ ਸਾਡੇ ਭੂ ਵਿਗਿਆਨੀ ਹੈ, ਜਿਹੜੇ ਸਾਡੇ ਵਾਟਰ ਕੰਜ਼ਰਵੇਸ਼ਨ ਨਾਲ ਜੁੜੇ ਹੋਏ ਹੈ, ਦਰਿਆਵਾਂ ਦੇ ਮਾਹਰ ਹੈ, ਜਿਹੜੇ ਸਾਡੇ ਵਾਟਰ ਟੇਬਲ ਉੱਪਰ ਚੱਕਣ ਲਈ ਟੈਕਨਾਲੋਜੀ ਜ਼ਰੂਰਤ ਨੂੰ ਪੈਦਾ ਕਰ ਸਕਦੇ ਹੈ, ਜਿਹੜੇ ਛੋਟੇ ਛੋਟੇ ਪੌਂਡ ਬਣਾ ਕੇ ਉਹਨਾਂ ਚੋਂ ਜਿਹੜੀ ਇਰੀਗੇਸ਼ਨ ਲਈ, ਜਿਵੇਂ ਗੁਜਰਾਤ ਦੇ ਵਿੱਚ ਕੁਛ ਮਾਡਲ ਇਹੋ ਜਿਹੇ ਸਕਸੈਸਫੁਲ ਚੱਲ ਰਹੇ ਹੈ, ਉਹਨਾਂ ਚੀਜ਼ਾਂ ਦੀ ਵੀ ਕਿਤੇ ਨਾ ਕਿਤੇ ਸਾਨੂੰ ਵਰਤੋਂ ਕਰਨੀ ਚਾਹੀਦੀ ਹੈ।
ਹੂੰ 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 ਡਾਕਟਰ ਸਾਹਿਬ, ਇਹ ਮਾਮਲਾ ਖੈਰ ਜੇ ਦੇਖੀਏ ਕਿ ਕਿਵੇਂ ਜਲਦੀ ਹੱਲ ਹੋਏ, ਉਮੀਦ ਹੁਣ ਇੱਕ ਵਾਰ ਫਿਰ ਬੱਝੀ ਹੈ, ਪਰ ਨਾਲ ਮਾਮਲਾ ਇਸ ਤੋਂ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ ਹੈ, ਪੰਜਾਬ ਤੇ ਹਰਿਆਣੇ ਦਾ ਵਿਵਾਦ, ਉਧਰ ਨਾਲ ਰਾਜਸਥਾਨ ਦਾ ਮਾਮਲਾ, ਦਿੱਲੀ ਵਾਲਾ ਮਾਮਲਾ, ਕੰਬਾਈਨਡ ਪੱਧਰ ਉੱਤੇ ਕਈ ਪੱਖਾਂ ਨੂੰ ਲੈ ਕੇ ਅਦਾਲਤੀ ਪ੍ਰਕਿਰਿਆਵਾਂ ਦੇ ਵਿੱਚ ਲੰਮੇ ਸਮੇਂ ਤੋਂ ਚੱਲ ਰਿਹਾ।
ਜੀ।
ਦੂਜੇ ਬੰਨੇ ਕੇਂਦਰੀ ਗ੍ਰਹਿ ਵਿਭਾਗ ਨੇ ਅੱਜ ਪੰਜਾਬ, ਹਰਿਆਣਾ, ਹਿਮਾਚਲ ਤੇ ਰਾਜਸਥਾਨ ਜਿਹੜੇ ਇਹ ਪਾਣੀ ਨਾਲ ਸੰਬੰਧਿਤ ਇਹ ਰਾਜ, ਭਾਵੇਂ ਕਿ ਰਿਪੇਰੀਅਨ ਸਿਧਾਂਤ ਪੱਖੋਂ ਪੰਜਾਬ ਹੀ ਹੈ, ਪਰ ਉਹ ਨਾਲ ਜੁੜੇ ਹੋਏ ਨੇ। ਜਿਵੇਂ ਹਰਿਆਣਾ ਤਾਂ ਚਲੋ ਸਾਂਝੇ ਪੰਜਾਬ ਦਾ ਹਿੱਸਾ ਸੀ, ਉਹ ਹਿੱਸਾ ਹੈ ਉਹਦੇ ਕੋਲ, ਪਰ ਅੱਜ ਕੇਂਦਰੀ ਗ੍ਰਹਿ ਵਿਭਾਗ ਨੇ ਵੀ ਬੈਠਕ ਸੱਦੀ ਹੋਈ ਹੈ ਇਹ ਆਪਣੇ ਪ੍ਰਸ਼ਾਸਕੀ ਪੱਧਰ ਉੱਤੇ, ਕਹਿਣ ਦਾ ਭਾਵ ਕਿ ਆਪਣੇ ਜਿਹੜੇ ਜਲ ਵਿਭਾਗ ਦੇ ਸਕੱਤਰ ਜਾਂ ਗ੍ਰਹਿ ਵਿਭਾਗ ਨਾਲ ਸੰਬੰਧਿਤ। ਕਿਵੇਂ ਦੇਖਦੇ ਹਾਂ ਅਜਿਹੇ ਸਾਰੇ ਅਦਾਲਤੀ ਪ੍ਰਕਿਰਿਆਵਾਂ ਦੇ ਵਿੱਚ ਕੇਂਦਰ ਦੀ ਦਖਲਅੰਦਾਜ਼ੀ ਤੇ ਪੰਜਾਬ ਵੱਲੋਂ ਸੇਮ ਡੇ ਇੱਕ ਇਕਜੁੱਟਤਾ ਦਾ ਪ੍ਰਗਟਾਵਾ ਕਰ ਲੈਣਾ, ਕੀ ਲੱਗਦਾ ਹੈ ਕਿ ਇਹ ਮਸਲਾ ਸਪੀਡ ਨਾਲ ਅੱਗੇ ਵਧੇਗਾ, ਕਿ ਉਸ ਸਪੀਡ ਨਾਲ ਇਹਦਾ ਹੱਲ ਹੋਏਗਾ, ਜਾਂ ਇਹ ਰਾਜਨੀਤੀ ਦੀ ਭੇਟ ਚੜ੍ਹ ਕੇ ਫਿਰ ਇਹ ਲੰਮੀਆਂ ਰਾਹਾਂ ਵੱਲ ਵਧੇਗਾ, ਜਿਵੇਂ ਪਿਛਲੇ ਸਮੇਂ ਆਪਾਂ ਦੇਖਦੇ ਰਹੇ ਹਾਂ?
ਦੇਖੋ, ਕੁਛ ਮਸਲੇ ਇੱਦਾਂ ਦੇ ਹੈ ਜਿਨ੍ਹਾਂ ਦਾ ਜੇ ਆਪਾਂ ਕਹੀਏ ਕਿ ਦੋ ਦੂਣੀ ਚਾਰ ਕਰਕੇ ਹੱਲ ਨਿਕਲਿਆ ਹੋਊਗਾ ਤਾਂ ਉਹ ਨਹੀਂ ਨਿਕਲਦਾ।
ਹੂੰ
ਉਹਦੇ 'ਚ ਕਾਰਨ ਇਹ ਹੈ ਕਿ ਨਾ ਤਾਂ ਇਹ ਮਸਲਾ ਅੱਜ ਜਾਂ ਕੱਲ੍ਹ ਸ਼ੁਰੂ ਹੋਇਆ, ਇਹ ਲਗਾਤਾਰ ਮਸਲਾ ਚੱਲਦਾ ਰਿਹਾ।
ਹੂੰ ਜੀ
ਕਈ ਸਰਕਾਰਾਂ ਇਹਦੀ ਭੇਂਟ ਚੜ੍ਹ ਗਈਆਂ।
ਹੂੰ
ਪੰਜਾਬ ਦਾ ਪੰਦਰਾਂ ਵੀਹ ਸਾਲ ਮਾਹੌਲ ਇਸੇ ਨੂੰ ਲੈ ਕੇ ਖਰਾਬ ਰਿਹਾ, ਇਸੇ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆਈਆਂ ਅਤੇ ਹਜ਼ਾਰਾਂ ਹੀ ਨੌਜਵਾਨ ਜਿਹੜੇ ਇਸ ਮਸਲੇ ਤੋਂ ਅੱਗੇ ਤੁਰੇ ਸੀਗੇ, ਉਹ ਕਿਸੇ ਨਾ ਕਿਸੇ ਜ਼ਮਾਨੇ 'ਚ ਉਹਨੂੰ ਮਿਲੀਟੈਂਸੀ ਦਾ ਨਾਂ ਦੇ ਕੇ ਬਹੁਤ ਸਾਰੇ ਜਵਾਨ ਹੈ ਜਿਹੜੇ ਉਹ ਮਾਰੇ ਵੀ ਗਏ।
ਹੂੰ ਹੂੰ ਜੀ
ਇਸ ਕਰਕੇ ਇਸ ਮਸਲੇ ਦਾ ਏਡੀ ਛੇਤੀ ਹੱਲ ਨਿਕਲਣ ਵਾਲਾ ਤਾਂ ਲੱਗਦਾ ਨਹੀਂ। ਜਿੱਥੋਂ ਤੱਕ ਗ੍ਰਹਿ ਵਿਭਾਗ ਦੀ ਗੱਲ ਹੈ, ਲਾਅ ਐਂਡ ਆਰਡਰ the situation ਨੂੰ ਦੇਖਣਾ, ਕਾਬੂ ਵਿੱਚ ਰੱਖਣਾ, ਕਿੱਥੋਂ ਤੱਕ ਉਹ ਜਾ ਸਕਦੀ ਹੈ, ਖਰਾਬ ਨਾ ਹੋਵੇ, ਇਹ ਕੇਂਦਰ ਸਰਕਾਰ ਦੇ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ ਹੈ।
ਹੂੰ
ਉਹ ਆਪਣੀ ਜ਼ਿੰਮੇਵਾਰੀ ਪੂਰੀ ਕਰ ਰਹੇ ਹੈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਠੀਕ ਗੱਲ ਵੀ ਹੈ, ਕਿਉਂਕਿ ਜੇ ਗੱਲ ਹੀ ਨਹੀਂ ਕੀਤੀ ਜਾਊਗੀ ਤਾਂ ਮਸਲੇ ਦਾ ਹੱਲ ਕੀ ਨਿਕਲੂਗਾ?
ਹੂੰ
ਦੂਸਰੀ ਗੱਲ, ਜਦੋਂ ਦੋ ਸੂਬਿਆਂ ਦੇ ਵਿਚਕਾਰ ਸਮੱਸਿਆ ਖੜੀ ਹੁੰਦੀ ਹੈ ਤਾਂ ਉਹਦਾ ਹੱਲ ਦੋ ਪ੍ਰਕਾਰ ਹੀ ਨਿਕਲਦਾ ਹੈ, ਜਾਂ ਤਾਂ ਕੇਂਦਰ ਸਰਕਾਰ ਦਖਲ ਦੇਵੇ ਜਾਂ ਕਾਨੂੰਨ ਆਪਣਾ ਦਖਲ ਦੇਵੇ।
ਹੂੰ ਹੂੰ
ਕਾਨੂੰਨ ਨੇ ਆਪਣਾ ਦਖਲ ਦੇ ਕੇ ਕੁਝ ਫੈਸਲੇ ਕੀਤੇ, ਉਹਨਾਂ ਫੈਸਲਿਆਂ ਨੂੰ ਕਦੇ ਇੱਕ ਧਿਰ ਤੇ ਕਦੇ ਦੂਸਰੀ ਧਿਰ ਚੁਣੌਤੀ ਦਿੰਦੀ ਰਹੀ ਜਾਂ ਉਹ ਕਹਿੰਦੀ ਰਹੀ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ, ਕਿਉਂਕਿ ਕਿਤੇ ਨਾ ਕਿਤੇ ਮਸਲਾ ਇਹ ਆ ਜਾਂਦਾ ਕਿ ਪਾਣੀਆਂ ਦਾ ਮਸਲਾ ਵਿੱਚ ਵਿਚਕਾਰ ਲਟਕ ਜਾਂਦਾ ਹੈ।
ਜੀ ਹੂੰ
ਉਦੋਂ ਕਿਹਾ ਜਾਂਦਾ ਕਿ ਸੂਬਾ ਸਰਕਾਰ ਇਹਨਾਂ ਤੇ ਅਧਿਕਾਰ ਰੱਖਦੀ ਹੈ।
ਹੂੰ
ਇਸੇ ਲਈ ਜਿਹੜਾ ਮਸਲਾ ਹੋਰ ਪਿੱਛੇ ਜਾਂਦਾ ਹੈ ਤਾਂ ਉਦੋਂ ਕਿਹਾ ਜਾਂਦਾ ਹੈ ਕਿ ਰਾਜਸਥਾਨ ਤੋਂ ਅੰਗਰੇਜ਼ਾਂ ਦੇ ਸਮੇਂ ਪੰਜਾਬ ਦੇ ਪਾਣੀਆਂ ਤੇ ਰਾਇਲਟੀ ਲਈ ਜਾਂਦੀ ਸੀ।
ਹੂੰ
ਇੱਕ ਤਰਕ ਇਹ ਵੀ ਦਿੱਤਾ ਜਾਂਦਾ ਹੈ ਕਿ ਪਾਣੀ ਹੈ ਜਿਹੜਾ ਉਹ ਪੰਜਾਬ ਦਾ ਕੁਦਰਤੀ ਸਰੋਤ ਹੈ, ਜੇ ਸਾਡਾ ਕੁਦਰਤੀ ਸਰੋਤ ਬਾਹਰ ਮੁਫਤ ਜਾਂਦਾ ਹੈ ਤਾਂ ਉਹਨਾਂ ਦੇ ਕੁਦਰਤੀ ਸਰੋਤ ਸਾਨੂੰ ਵੀ ਮੁਫਤ ਮਿਲਣੇ ਚਾਹੀਦੇ ਹੈ।
ਹੂੰ ਹੂੰ ਜੀ
ਰਾਜਸਥਾਨ ਤੋਂ ਪੰਜਾਬ ਜਿਪਸਮ ਖਰੀਦਦਾ, ਰਾਜਸਥਾਨ ਤੋਂ ਪੰਜਾਬ ਪੱਥਰ ਖਰੀਦਦਾ।
ਹੂੰ ਹੂੰ ਜੀ
ਇਸ ਲਈ ਕਦੇ-ਕਦੇ ਇੱਕ ਗੱਲ ਇਹ ਵੀ ਚੱਲਦੀ ਹੈ ਕਿ ਸਾਡੇ ਜਿਹੜੇ ਸਾਰੇ ਦੇ ਸਾਰੇ ਦਰਿਆ ਉਹਨਾਂ ਦਾ ਰਾਸ਼ਟਰੀਕਰਨ ਕੀਤਾ ਜਾਵੇ।
ਹੂੰ
ਇਹ ਗੱਲ ਹੈ ਜਿਹੜੀ ਇਹ ਉਵੇਂ ਹੀ ਹੈ ਜਿਵੇਂ ਆਪਾਂ ਲੰਬੇ ਸਮੇਂ ਤੋਂ ਗੰਗਾ ਨੂੰ ਸਾਫ਼ ਕਰਨ ਲੱਗੇ ਹੋਏ ਹਾਂ ਜਾਂ ਬੁੱਢੇ ਨਾਲੇ ਦੇ ਪਾਣੀ ਨੂੰ ਸਾਫ਼ ਕਰਨ ਲੱਗੇ ਹੋਏ ਹਾਂ।
ਹੂੰ ਹੂੰ
ਇਹ ਇਦਾਂ ਦੇ ਮਸਲੇ ਹੈ ਜਿਨ੍ਹਾਂ ਦੇ ਲੰਮੇ ਸਮੇਂ ਤੋਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਰਾਜਨੀਤਿਕ ਤੌਰ ਤੇ ਤਾਂ ਫਾਇਦਾ ਹਾਸਲ ਹੋ ਜਾਂਦਾ, ਪਰ ਗਰਾਊਂਡ ਲੈਵਲ ਤੇ ਕੋਈ ਇਹਦਾ ਅਸਰ ਜਾਂ ਫਰਕ ਪਿਆ ਸਾਨੂੰ ਨਜ਼ਰ ਨਹੀਂ ਆ ਰਿਹਾ। ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਗ੍ਰਹਿ ਵਿਭਾਗ ਦੀ ਇੱਕ ਜ਼ਿੰਮੇਵਾਰੀ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਭਾਰਤ ਦਾ ਮਾਹੌਲ ਹੈ ਜਿਹੜਾ ਉਹ ਪਾਕਿਸਤਾਨ ਨਾਲ ਪਿਛਲੇ ਦਿਨਾਂ ਵਿੱਚ ਜਿਹੜੇ ਉਹ ਨਿਰਦੋਸ਼ਾਂ ਦੀ ਹੱਤਿਆ ਹੋਈ ਸੀ ਉਹਨਾਂ ਕਰਕੇ ਟੈਨਸ਼ਨ ਵਾਲਾ ਹੈ।
ਹੂੰ ਹੂੰ
ਇਹੋ ਜਿਹੇ ਹਾਲਾਤ ਦੇ ਵਿੱਚ ਮੈਨੂੰ ਲੱਗਦਾ ਕੋਈ ਵੀ ਸਿਆਣੀ ਕੇਂਦਰ ਦੀ ਸਰਕਾਰ ਇਹ ਨਹੀਂ ਚਾਹੂਗੀ ਕਿ ਕੋਈ ਹੋਰ ਵੀ ਮਸਲਾ ਖੜਾ ਹੋਵੇ। ਮੈਨੂੰ ਇਹ ਲੱਗਦਾ ਕਿ ਕੇਂਦਰ ਦੀ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ ਤੇ ਦੂਜੇ ਪੱਧਰ ਤੇ ਪੰਜਾਬ ਸਰਕਾਰ ਲਈ ਵੀ ਇਹ ਖਾਸ ਕਿਸਮ ਦਾ ਰਾਜਨੀਤਿਕ ਤੌਰ ਤੇ ਸੁਨਹਿਰੀ ਮੌਕਾ ਹੈ।
ਹੂੰ
ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੀ ਕਿਸਾਨੀ ਨੇ ਦੋ ਟੁੱਕ ਪੰਜਾਬ ਦੀ ਸਰਕਾਰ ਨੂੰ ਨਕਾਰਨ ਦੀ ਗੱਲ ਕੀਤੀ।
ਹੂੰ
ਉਹਦੇ ਨਾਲ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਮੈਂਬਰ ਲੈਜਿਸਲੇਚਰ ਅਸੈਂਬਲੀ ਹੈ ਉਹਨਾਂ ਦਾ ਵੜਨਾ ਔਖਾ ਹੋ ਗਿਆ ਸੀ। ਹੁਣ ਪਾਣੀਆਂ ਤੇ ਲਏ ਗਏ ਸਟੈਂਡ ਕਾਰਨ ਜਾਂ ਪਾਣੀਆਂ ਤੇ ਕਿਸ ਕਿਸਮ ਦਾ ਓਪੀਨੀਅਨ ਆਉਂਦਾ ਹੈ ਜਾਂ ਸਰਕਾਰ ਕਿੰਨਾ ਕੁ ਅੱਗੇ ਵੱਧ ਕੇ ਇਹ ਗੱਲ ਕਰਦੀ ਹੈ, ਭਾਵੇਂ ਇਹਦੇ ਲਈ ਕਿਸਾਨ ਯੂਨੀਅਨ ਦੇ ਲੀਡਰ ਮੰਨਣ ਭਾਵੇਂ ਨਾ ਮੰਨਣ, ਪਰ ਇਸ ਨਾਲ ਬੜਾ ਹੀ ਵਧੀਆ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਕੋਲੇ ਹੈ ਕਿ ਉਹ ਆਮ ਪੰਜਾਬੀਆਂ ਦੇ ਮਨ ਦੇ ਵਿੱਚ ਆਪਣੀ ਪੈਂਠ ਬਣਾ ਸਕੇ ਕਿ ਦੇਖੋ, ਜਦੋਂ ਮੇਰੀ ਜ਼ਿੰਮੇਵਾਰੀ ਆਈ ਮੈਂ ਡਟ ਕੇ ਸਟੈਂਡ ਲਿਆ, ਤੇ ਮੈਂ ਆਪਣੇ ਸਟੈਂਡ ਤੇ ਖੜ੍ਹਾ।
ਹੂੰ ਹੂੰ
ਅੱਜ ਦੀ ਮੀਟਿੰਗ ਦੇ ਵਿੱਚ ਕੀ ਹੋਇਆ, ਕੱਲ੍ਹ ਨੂੰ ਜਿਹੜਾ ਇਹਨਾਂ ਨੇ ਸਦਨ ਦੀ ਮੀਟਿੰਗ ਸੱਦੀ ਹੈ ਉਹਦੇ ਵਿੱਚ ਕੀ ਹੋਣਾ, ਇਹ ਬਾਅਦ ਦੀ ਗੱਲ ਹੈ। ਪਰ ਅੱਜ ਦੇਖਣ ਨੂੰ ਇਹ ਲੱਗ ਰਿਹਾ ਹੈ ਕਿ ਪੰਜਾਬ ਪੂਰੇ ਜ਼ੋਰ ਸ਼ੋਰ ਨਾਲ ਆਪਣੇ ਹੱਕਾਂ ਦੀ ਰਾਖੀ, ਆਪਣੇ ਪਾਣੀਆਂ ਦੀ ਰਾਖੀ, ਆਪਣੀ ਕਿਸਾਨੀ ਦੀ ਰਾਖੀ ਵਾਸਤੇ ਫਿਲਹਾਲ ਤਾਂ ਡਟਿਆ ਹੋਇਆ ਨਜ਼ਰ ਆਉਂਦਾ।
ਹੂੰ ਬਿਲਕੁਲ, ਪਾਣੀਆਂ ਦਾ ਮਸਲਾ ਭਾਵੇਂ ਬਹੁਤ ਡੂੰਘਾ ਹੈ, ਪਰ ਜਿਹੜੀ ਅੱਜ ਗੱਲ ਸਾਹਮਣੇ ਆਈ ਕਿ ਪੰਜਾਬ ਨੇ ਪਾਣੀਆਂ ਦੇ ਮਸਲੇ ਉੱਤੇ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਹੈ ਪੰਜਾਬ ਪਾਣੀਆਂ ਦੀ ਰਾਖੀ ਲਈ। ਅੱਗੇ ਵੇਖਣਾ ਹੈ ਕਿ ਇਹ ਮਾਮਲਾ ਕਿਹੜਾ ਰੁਖ ਅਖਤਿਆਰ ਕਰਦਾ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਹਿ ਸਕਦੇ ਹਾਂ ਕਿ ਵੱਡੇ ਰਾਜਸੀ ਮਾਹਰ ਸਾਡੇ ਨਾਲ ਜੁੜੇ ਸਨ। ਖੈਰ ਸੰਧੂ ਸਾਹਿਬ, ਤੁਹਾਡਾ ਸ਼ੁਕਰੀਆ ਜੀ।
ਹਾਂ, ਧੰਨਵਾਦ।